ਜੀ, ਅਸੀਂ ਜੰਮੂ ਚੋਂ ਆਏ ਹਾਂ, ਜੰਮੂ ਕਸ਼ਮੀਰ ਚੋਂ।
ਅੱਛਾ, ਜੰਮੂ ਕਸ਼ਮੀਰ ਤੋਂ ਆਏ ਹੋ।
ਹਾਂਜੀ, ਭਗਵੰਤ ਜੀ ਦੀ ਵਜ੍ਹਾ ਨਾਲ ਸਾਨੂੰ ਯਾਤਰਾ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ, ਕਿੱਦਾਂ ਆਏ? ਬੱਸ ਤੇ ਆਏ?
ਹਰ ਚੀਜ਼ ਦੀ ਬੱਸ ਤੇ ਆਏ ਹਾਂ ਜੀ।
ਫ੍ਰੀ ਆਏ ਬੱਸੇ?
ਹਾਂਜੀ, ਫ੍ਰੀ ਸੇਵਾ, ਕੋਈ ਚੀਜ਼ ਦੀ ਕਮੀ ਪੇਸ਼ੀ ਨਹੀਂ ਸੀ।
ਜੀ।
ਹਰ ਜਗ੍ਹਾ ਫੈਸਿਲਿਟੀ ਉਹਨਾਂ ਨੇ ਬਰਾਬਰ ਰੱਖੀ ਦੀ ਹੈ।
ਤੇ ਰਹਿਣ ਸਹਿਣ ਦਾ ਕਿੱਥੇ?
ਰਹਿਣ ਬੜਾ ਵਧੀਆ ਜੀ, ਇਹ ਟੈਂਟ ਤੇ ਹਨ ਅਸੀਂ, ਬਹੁਤ ਵਧੀਆ ਜੀ, ਬੜੀ ਵਧੀਆ, ਕੋਈ ਚੀਜ਼ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ।
ਅੱਛਾ ਜੀ, ਟੈਂਟ 'ਚ ਹੀ ਰਹਿ ਰਹੇ ਹੋ ਤੁਸੀਂ? ਜੀ
Bhagwant Mann ਜੀ ਨੂੰ ਸਾਡੀ ਤਰਫੋਂ ਬੜਾ ਬੜਾ ਸ਼ੁਕਰੀਆ ਜੀ।
ਜੀ ਜੀ ਜੀ, ਸ਼ੁਕਰੀਆ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਇੰਨਾ ਵੱਡਾ ਟੈਂਟ ਸਿਟੀ ਸਰਕਾਰ ਨੇ ਬਣਾਈ ਹੈ, ਕਿੰਨੀ ਮਿਹਨਤ ਲੱਗੀ ਇੱਥੇ ਤੇ ਕਿੰਨੀ ਵਧੀਆ ਸੋਚ?
ਹਾਂਜੀ ਹਾਂਜੀ, ਬਹੁਤ ਵਧੀਆ ਸੋਚ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਸਮਰਪਿਤ, ਯਾਨੀ ਕਿ ਉਹਨਾਂ ਦੇ ਗੌਰਮੈਂਟ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸਾਰਾ ਕਾਰੋਬਾਰ ਚੱਲ ਰਿਹਾ ਜੀ, ਉਹਨਾਂ ਦੀ ਸੇਵਾ ਚੱਲ ਰਹੀ।
ਜੀ ਜੀ ਬਿਲਕੁਲ। ਸੋ ਅਰੇਂਜਮੈਂਟ ਤੁਹਾਨੂੰ ਕਿੱਦਾਂ ਲੱਗਿਆ?
ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਅਰੇਂਜਮੈਂਟ।
350 ਸਾਲਾ ਸ਼ਹੀਦੀ ਦਿਹਾੜੇ ਤੇ ਵੱਡਾ
ਸਰਕਾਰ ਨੇ ਵਧੀਆ
ਹਾਂਜੀ
ਉਪਰਾਲਾ।
ਅਰੇਂਜਮੈਂਟ ਕੀਤਾ ਹੋਇਆ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਸੋ ਤੁਸੀਂ ਸੁਣ ਰਹੇ ਹੋ ਜੀ।
ਅਸੀਂ ਵੀ ਦੇਖਣ ਆਏ ਹਾਂ ਟੈਂਟ ਕਿਵੇਂ ਲੱਗੇ ਆ, ਕੀ ਪ੍ਰੋਗਰਾਮ ਹੈ ਇੱਥੇ।
ਜੀ
ਕਹਿੰਦੇ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਟੈਂਟ ਲਾਏ ਹੋਏ ਆ।
ਜੀ ਜੀ, ਵਧੀਆ ਲੱਗ ਰਿਹਾ। ਹੁਣ ਪਹੁੰਚ ਚੁੱਕੇ ਹੋ ਤੁਸੀਂ ਟੈਂਟ ਸਿਟੀ ਦੇ ਵਿੱਚ ਹੀ ਇਸ ਸਮੇਂ।
ਹਾਂ, ਟੈਂਟ ਆਏ ਆ ਅਸੀਂ। ਹਾਂਜੀ, ਬਹੁਤ ਟੈਂਟ ਸਿਟੀ 'ਚ ਆਏ ਹਾਂ ਅਸੀਂ ਘੁੰਮਣ ਵਾਸਤੇ, ਦੇਖਣ ਵਾਸਤੇ ਆਏ ਵੀ ਕੀ ਕੀ ਗਵਰਨਮੈਂਟ ਨੇ ਕੀ ਕੀ ਅਰੇਂਜਮੈਂਟ ਕੀਤੇ ਹੋਏ ਆ, ਕਿਸ ਤਰ੍ਹਾਂ ਦੇ ਹੈ, ਪਬਲਿਕ ਦੇ ਰਿਐਕਸ਼ਨ ਕਿਸ ਤਰ੍ਹਾਂ।
ਜੀ ਜੀ ਜੀ,
ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ ਹਾਂਜੀ, ਵਧੀਆ ਲੱਗਿਆ। ਤਾਂ srianandpursahib ਦੇ ਵਿੱਚ ਬਣੀ ਟੈਂਟ ਸਿਟੀ ਦੇ ਵਿੱਚ ਇਸ ਸਮੇਂ ਮੌਜੂਦ ਆ, ਜਿੱਥੇ ਆਮ ਲੋਕਾਂ ਦੇ ਲਈ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਹੈ ਤੇ ਉਸ ਦੇ ਨਾਲ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇੱਕ ਬਹੁਤ ਹੀ ਵੱਡਾ ਜਿਹੜਾ ਲੰਗਰ ਹਾਲ ਤਿਆਰ ਕੀਤਾ ਗਿਆ ਹੈ, ਜਿਹਦਾ ਨਾਮ ਦਿੱਤਾ ਗਿਆ ਚੱਕ ਨਾਨਕੀ ਟੈਂਟ ਸਿਟੀ। ਤੇ ਇਹ ਅੰਦਰ ਇਹਦੇ ਹੈ ਲੰਗਰ ਹਾਲ, ਜਿਹੜਾ ਕਿ ਬਹੁਤ ਵੱਡਾ ਲੰਗਰ ਹਾਲ ਬਣਾਇਆ ਗਿਆ। ਤੁਸੀਂ ਉੱਤੇ ਲਿਖਿਆ ਹੋਇਆ ਦੇਖ ਸਕਦੇ ਹੋ ਲੰਗਰ ਹਾਲ, ਜਿੱਥੇ ਸੰਤਾਂ ਦੀ ਤਸਵੀਰ ਲੱਗੀ ਹੋਈ ਹੈ, ਜਿਨ੍ਹਾਂ ਨੇ ਲਿਖਿਆ ਹੋਇਆ ਵਾ ਜਥੇਦਾਰ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ। ਉਹ ਇਹਨਾਂ ਦੇ ਇਹ ਸਾਰੀ ਚੀਜ਼ ਜਿਹੜੀ ਹੈ ਉਹ ਕਰਵਾ ਰਹੇ ਨੇ। ਤੇ ਆਓ ਤੁਹਾਨੂੰ ਥੋੜਾ ਜਿਹਾ ਅੰਦਰ ਤੱਕ ਲੈ ਕੇ ਚੱਲਦੇ ਹਾਂ ਕਿ ਕਿੰਨਾ ਵੱਡਾ ਜਿਹੜਾ ਅਰੇਂਜਮੈਂਟ ਹੈਗਾ ਵਾ ਉਹ ਕੀਤਾ ਗਿਆ ਹੈ, ਜਿਸ ਦੇ ਨਾਲ ਕਿ ਆਮ ਲੋਕਾਂ ਨੂੰ ਜਿਹੜੇ ਇੱਥੇ ਆ ਕੇ ਰਹਿ ਰਹੇ ਨੇ, ਇਸ ਸਮਾਗਮ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਲੰਗਰ ਦਾ ਅਰੇਂਜਮੈਂਟ ਆ ਉਹ ਇੱਥੇ ਕੀਤਾ ਗਿਆ। ਇੱਕ ਸਮੇਂ ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਖੁੱਲੀ ਜਗ੍ਹਾ ਹੈ ਕਿ ਕਿੰਨੇ ਲੋਕ ਇੱਥੇ ਬੈਠ ਕੇ ਸੰਗਤ ਆ ਜਿਹੜੀ ਉਹ ਪ੍ਰਸ਼ਾਦਾ ਛਕ ਸਕਦੀ ਹੈ। ਸਾਡੇ ਨਾਲ ਇੱਥੇ ਬਾਬਾ ਜੀ ਵੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਦਾ ਅਰੇਂਜਮੈਂਟ ਇੱਥੇ ਕੀਤਾ ਗਿਆ ਹੈ ਤੇ ਕਿੰਨੇ ਲੱਗਦਾ ਕਿ ਕਿੰਨੇ ਕੁ ਲੋਕ ਸੰਗਤ ਇੱਥੇ ਬੈਠ ਕੇ ਇੱਕ ਟਾਈਮ 'ਚ ਲੰਗਰ ਛਕ ਸਕਦੀ ਹੈ?
ਸੰਗਤ ਘੱਟ ਤੋਂ ਘੱਟ ਵੀ ਜ਼ਿਆਦਾ ਤੋਂ ਜ਼ਿਆਦਾ 2-3 ਹਜ਼ਾਰ ਸੰਗਤ ਬਹਿ ਕੇ ਪ੍ਰਸ਼ਾਦਾ ਛਕ ਸਕਦੀ।
ਜੀ, ਤੇ ਇਹ ਲੰਗਰ ਜਿਹੜਾ ਆਪਣਾ ਇੱਥੇ ਚੱਲ ਰਿਹਾ 24 ਘੰਟੇ ਚੱਲ ਰਿਹਾ ਲੰਗਰ?
ਹਾਂਜੀ, 24 ਘੰਟੇ ਚੱਲ ਸੋ ਚੱਲੇ ਜੀ।
ਤੇ ਕਿਹੜੇ ਬਾਬਾ ਜੀ ਵੱਲੋਂ ਲੰਗਰ ਲਗਾਇਆ ਗਿਆ?
ਇਹ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਕਾਰ ਸੇਵਾ ਭੂਰੀ ਵਾਲੇ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਵੱਲੋਂ ਸੇਵਾ ਚਾਲੂ ਹੈ ਜੀ।
ਜੀ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਇੰਨਾ ਵੱਡਾ ਟੈਂਟ ਸਿਟੀ ਸਰਕਾਰ ਨੇ ਬਣਾਈ ਹੈ, ਕਿੰਨੀ ਮਿਹਨਤ ਲੱਗੀ ਇੱਥੇ ਤੇ ਕਿੰਨੀ ਵਧੀਆ ਸੋਚ?
ਹਾਂਜੀ ਹਾਂਜੀ, ਬਹੁਤ ਵਧੀਆ ਸੋਚ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਸਮਰਪਿਤ, ਯਾਨੀ ਕਿ ਉਹਨਾਂ ਦੇ ਗੌਰਮੈਂਟ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸਾਰਾ ਕਾਰੋਬਾਰ ਚੱਲ ਰਿਹਾ ਜੀ, ਉਹਨਾਂ ਦੀ ਸੇਵਾ ਚੱਲ ਰਹੀ।
ਜੀ ਜੀ ਬਿਲਕੁਲ। ਸੋ ਤੁਸੀਂ ਸੁਣ ਰਹੇ ਸੀਗੇ ਬਾਬਾ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ। ਇਹ ਤੁਸੀਂ ਪਿੱਛੇ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਲੰਗਰ ਹਾਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੰਗਰ ਹਾਲ ਕਿੰਨੇ ਵੱਡੇ ਲੈਵਲ ਦੇ ਉੱਤੇ ਲੰਗਰ ਹਾਲ ਜਿਹੜਾ ਹੈ ਉਹ ਬਣਾਇਆ ਗਿਆ ਹੈ, ਜਿੱਥੇ ਹਰ ਇੱਕ ਚੀਜ਼ ਦੀ ਜਿਹੜੀ ਸੁਵਿਧਾ ਹੈ ਉਹ ਦਿੱਤੀ ਗਈ ਹੈ। ਸ਼ਰਧਾਲੂ ਇੱਥੇ ਸਾਡੇ ਨਾਲ ਪਹੁੰਚ ਰਹੇ। ਸੰਗਤ ਜੀ, ਭਾਜੀ ਕਿੱਥੋਂ ਆਏ ਜੇ?
ਅਸੀਂ ਆਏ ਮੋਹਾਲੀ ਤੋਂ ਜੀ।
ਮੋਹਾਲੀ ਤੋਂ। ਕਿੱਦਾਂ ਲੱਗ ਰਿਹਾ ਹੈ ਟੈਂਟ ਸਿਟੀ ਵੱਡੀ ਬਣਾਈ ਹੈ ਭਗਵੰਤ ਸਰਕਾਰ ਨੇ, ਏਡਾ ਵੱਡਾ ਉਪਰਾਲਾ ਕੀਤਾ, ਤੇ ਆਏ ਕਿੱਦਾਂ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਪ੍ਰੋਗਰਾਮ, ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਬਹੁਤ ਸਰਕਾਰ ਨੇ ਬਹੁਤ ਵਧੀਆ ਇੰਤਜ਼ਾਮ ਕਰਿਆ ਹੋਇਆ। ਅਸੀਂ ਤਾਂ ਆਪਣੀ ਗੱਡੀ 'ਚ ਆਏ ਉੱਥੋਂ ਤਾਂ।
ਅੱਛਾ, ਬੱਸਾਂ ਵੀ ਫ੍ਰੀ ਚੱਲ ਰਹੀਆਂ ਸੀਗੀਆਂ, ਪਤਾ ਤੁਹਾਨੂੰ?
ਮੋਹਾਲੀ ਦਾ ਵੀ, ਮੋਹਾਲੀ ਦਾ ਵੀ
ਹਾਂਜੀ, ਪੂਰੇ ਪੰਜਾਬ 'ਚੋਂ ਫ੍ਰੀ ਬੱਸਾਂ ਵੀ ਆ ਰਹੀਆਂ ਸੀਗੀਆਂ, ਭਗਵੰਤ ਸਰਕਾਰ ਨੇ ਚਲਾਈਆਂ ਸੀ।
ਨਹੀਂ, ਉਹ ਨਹੀਂ ਸੀਗਾ ਪਤਾ ਸਾਨੂੰ। ਅਸੀਂ ਤਾਂ ਆਪਣੀ ਗੱਡੀ ਲੈ ਕੇ ਆਏ ਹਾਂ।
ਅਰੇਂਜਮੈਂਟ ਤੁਹਾਨੂੰ ਕਿੱਦਾਂ ਲੱਗਿਆ?
ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਅਰੇਂਜਮੈਂਟ।
350 ਸਾਲਾ ਸ਼ਹੀਦੀ ਦਿਹਾੜੇ ਤੇ ਵੱਡਾ
ਸਰਕਾਰ ਨੇ ਵਧੀਆ
ਹਾਂਜੀ
ਉਪਰਾਲਾ।
ਅਰੇਂਜਮੈਂਟ ਕੀਤਾ ਹੋਇਆ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਸੋ ਤੁਸੀਂ ਸੁਣ ਰਹੇ ਹੋ ਜੀ।
ਅਸੀਂ ਵੀ ਦੇਖਣ ਆਏ ਹਾਂ ਟੈਂਟ ਕਿਵੇਂ ਲੱਗੇ ਹੋਏ ਆ, ਕੀ ਪ੍ਰੋਗਰਾਮ ਹੈ ਇੱਥੇ।
ਜੀ
ਕਹਿੰਦੇ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਟੈਂਟ ਲਾਏ ਹੋਏ ਆ।
ਜੀ ਜੀ, ਵਧੀਆ ਲੱਗ ਰਿਹਾ। ਹੁਣ ਪਹੁੰਚ ਚੁੱਕੇ ਹੋ ਤੁਸੀਂ ਟੈਂਟ ਸਿਟੀ ਦੇ ਵਿੱਚ ਹੀ ਇਸ ਸਮੇਂ।
ਹਾਂ, ਟੈਂਟ ਸਿਟੀ ਆਏ ਹਾਂ ਅਸੀਂ ਤੇ। ਹਾਂਜੀ, ਬਹੁਤ ਟੈਂਟ ਸਿਟੀ ਆਏ ਹਾਂ ਅਸੀਂ ਘੁੰਮਣ ਵਾਸਤੇ, ਦੇਖਣ ਵਾਸਤੇ ਆਏ ਵੀ ਕੀ ਕੀ ਗਵਰਨਮੈਂਟ ਨੇ ਕੀ ਕੀ ਅਰੇਂਜਮੈਂਟ ਕੀਤੇ ਹੋਏ ਆ, ਕਿਸ ਤਰ੍ਹਾਂ ਦੇ ਹੈ, ਪਬਲਿਕ ਦੇ ਰਿਐਕਸ਼ਨ ਕਿਸ ਤਰ੍ਹਾਂ।
ਜੀ ਜੀ ਜੀ,
ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਨੂੰ ਬਹੁਤ ਵਧੀਆ ਲੱਗਿਆ,
ਹਾਂਜੀ ਹਾਂਜੀ ਹਾਂਜੀ, ਵਧੀਆ ਲੱਗਿਆ ਜੀ।
ਬੜੀ ਵਧੀਆ ਯਾਤਰਾ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਅਸੀਂ ਜੰਮੂ ਚੋਂ ਆਏ ਹਾਂ, ਜੰਮੂ ਕਸ਼ਮੀਰ ਚੋਂ।
ਅੱਛਾ ਜੀ, ਜੰਮੂ ਕਸ਼ਮੀਰ ਤੋਂ ਆਏ ਹੋ।
ਹਾਂਜੀ, ਭਗਵੰਤ ਜੀ ਦੀ ਵਜ੍ਹਾ ਨਾਲ ਸਾਨੂੰ ਯਾਤਰਾ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ, ਕਿੱਦਾਂ ਆਏ? ਬੱਸ ਤੇ ਆਏ?
ਹਰ ਚੀਜ਼ ਦੀ ਬੱਸ ਤੇ ਆਏ ਹਾਂ ਜੀ।
ਫ੍ਰੀ ਆਏ ਬੱਸੇ?
ਹਾਂਜੀ, ਫ੍ਰੀ ਸੇਵਾ, ਕੋਈ ਚੀਜ਼ ਦੀ ਕਮੀ ਪੇਸ਼ੀ ਨਹੀਂ ਸੀ।
ਜੀ।
ਹਰ ਜਗ੍ਹਾ ਫੈਸਿਲਿਟੀ ਉਹਨਾਂ ਨੇ ਬਰਾਬਰ ਰੱਖੀ ਦੀ ਹੈ।
ਤੇ ਰਹਿਣ ਸਹਿਣ ਦਾ ਕਿੱਥੇ?
ਰਹਿਣ ਬੜਾ ਵਧੀਆ ਜੀ, ਇਹ ਟੈਂਟ ਤੇ ਹਨ ਅਸੀਂ, ਬਹੁਤ ਵਧੀਆ ਜੀ, ਬੜੀ ਵਧੀਆ।
ਅੱਛਾ ਜੀ, ਟੈਂਟ 'ਚ ਹੀ ਰਹਿ ਰਹੇ ਹੋ ਤੁਸੀਂ?
ਕੋਈ ਚੀਜ਼ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ।
ਜੀ
Bhagwant Mann ਜੀ ਨੂੰ ਸਾਡੀ ਤਰਫੋਂ ਬੜਾ ਬੜਾ ਸ਼ੁਕਰੀਆ ਜੀ।
ਜੀ ਜੀ ਜੀ, ਸ਼ੁਕਰੀਆ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ। ਸੋ ਲਗਾਤਾਰ ਅਸੀਂ ਤੁਹਾਨੂੰ ਸੁਣਾ ਰਹੇ ਹਾਂ ਕਿ ਆਮ ਬੀਬੀਆਂ ਜਿਹੜੀਆਂ ਫ੍ਰੀ ਬੱਸਾਂ ਦੇ ਵਿੱਚ ਆਈਆਂ ਨੇ ਤੇ ਔਰ ਕਿੰਨਾ ਭਗਵੰਤ ਸਰਕਾਰ ਦਾ ਸ਼ੁਕਰੀਆ ਕਰ ਰਹੇ ਨੇ। ਤੇ ਤੁਸੀਂ ਵੇਖ ਸਕਦੇ ਹੋ ਸਾਰੇ ਸ਼ਰਧਾਲੂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਨਤਮਸਤਕ ਹੋ ਕੇ, ਆਪਣਾ ਗੁਰਦੁਆਰੇ ਸਾਹਿਬ ਤੋਂ ਨਤਮਸਤਕ ਹੋ ਕੇ ਫਿਰ ਵਾਪਸੀ ਇੱਥੇ ਪਹੁੰਚ ਰਹੀਆਂ ਨੇ।
ਜੀ, ਅਸੀਂ ਜੰਮੂ ਚੋਂ ਆਏ ਹਾਂ, ਜੰਮੂ ਕਸ਼ਮੀਰ ਚੋਂ।
ਅੱਛਾ ਜੀ, ਜੰਮੂ ਕਸ਼ਮੀਰ ਤੋਂ ਆਏ ਹੋ।
ਹਾਂਜੀ, ਭਗਵੰਤ ਜੀ ਦੀ ਵਜ੍ਹਾ ਨਾਲ ਸਾਨੂੰ ਯਾਤਰਾ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ, ਕਿੱਦਾਂ ਆਏ? ਬੱਸ ਤੇ ਆਏ?
ਹਰ ਚੀਜ਼ ਦੀ ਬੱਸ ਤੇ ਆਏ ਹਾਂ ਜੀ।
ਫ੍ਰੀ ਆਏ ਬੱਸੇ?
ਹਾਂਜੀ, ਫ੍ਰੀ ਸੇਵਾ, ਕੋਈ ਚੀਜ਼ ਦੀ ਕਮੀ ਪੇਸ਼ੀ ਨਹੀਂ ਸੀ।
ਜੀ।
ਹਰ ਜਗ੍ਹਾ ਫੈਸਿਲਿਟੀ ਉਹਨਾਂ ਨੇ ਬਰਾਬਰ ਰੱਖੀ ਦੀ ਹੈ।
ਤੇ ਰਹਿਣ ਸਹਿਣ ਦਾ ਕਿੱਥੇ?
ਰਹਿਣ ਬੜਾ ਵਧੀਆ ਜੀ, ਇਹ ਟੈਂਟ ਤੇ ਹਨ ਅਸੀਂ, ਬਹੁਤ ਵਧੀਆ ਜੀ, ਬੜੀ ਵਧੀਆ।
ਅੱਛਾ ਜੀ, ਟੈਂਟ 'ਚ ਹੀ ਰਹਿ ਰਹੇ ਹੋ ਤੁਸੀਂ?
ਕੋਈ ਚੀਜ਼ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ।
ਜੀ
Bhagwant Mann ਜੀ ਨੂੰ ਸਾਡੀ ਤਰਫੋਂ ਬੜਾ ਬੜਾ ਸ਼ੁਕਰੀਆ ਜੀ।
ਜੀ ਜੀ ਜੀ, ਸ਼ੁਕਰੀਆ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ। ਕੀ ਕਹਿਣਾ ਚਾਹੋਗੇ, ਇੰਨਾ ਵੱਡਾ ਟੈਂਟ ਸਿਟੀ ਸਰਕਾਰ ਨੇ ਬਣਾਈ ਹੈ, ਕਿੰਨੀ ਮਿਹਨਤ ਲੱਗੀ ਇੱਥੇ ਤੇ ਕਿੰਨੀ ਵਧੀਆ ਸੋਚ?
ਹਾਂਜੀ ਹਾਂਜੀ, ਬਹੁਤ ਵਧੀਆ ਸੋਚ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਸਮਰਪਿਤ, ਯਾਨੀ ਕਿ ਉਹਨਾਂ ਦੇ ਗੌਰਮੈਂਟ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸਾਰਾ ਕਾਰੋਬਾਰ ਚੱਲ ਰਿਹਾ ਜੀ, ਉਹਨਾਂ ਦੀ ਸੇਵਾ ਚੱਲ ਰਹੀ।
ਜੀ ਜੀ ਬਿਲਕੁਲ। ਸੋ ਅਰੇਂਜਮੈਂਟ ਤੁਹਾਨੂੰ ਕਿੱਦਾਂ ਲੱਗਿਆ?
ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਅਰੇਂਜਮੈਂਟ।
350 ਸਾਲਾ ਸ਼ਹੀਦੀ ਦਿਹਾੜੇ ਤੇ ਵੱਡਾ
ਸਰਕਾਰ ਨੇ ਵਧੀਆ ਅਰੇਂਜਮੈਂਟ ਕੀਤਾ ਹੋਇਆ
ਹਾਂਜੀ
ਉਪਰਾਲਾ।
ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਸੋ ਤੁਸੀਂ ਸੁਣ ਰਹੇ ਹੋ ਜੀ।
ਅਸੀਂ ਵੀ ਦੇਖਣ ਆਏ ਹਾਂ ਟੈਂਟ ਕਿਵੇਂ ਲੱਗੇ ਹੋਏ ਆ, ਕੀ ਪ੍ਰੋਗਰਾਮ ਹੈ ਇੱਥੇ।
ਜੀ
ਕਹਿੰਦੇ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਟੈਂਟ ਲਾਏ ਹੋਏ ਆ।
ਜੀ ਜੀ, ਵਧੀਆ ਲੱਗ ਰਿਹਾ। ਹੁਣ ਪਹੁੰਚ ਚੁੱਕੇ ਹੋ ਤੁਸੀਂ ਟੈਂਟ ਸਿਟੀ ਦੇ ਵਿੱਚ ਹੀ ਇਸ ਸਮੇਂ।
ਹਾਂ, ਟੈਂਟ ਸਿਟੀ ਆਏ ਹਾਂ ਅਸੀਂ ਤੇ। ਹਾਂਜੀ, ਬਹੁਤ ਟੈਂਟ ਸਿਟੀ ਆਏ ਹਾਂ ਅਸੀਂ ਘੁੰਮਣ ਵਾਸਤੇ, ਦੇਖਣ ਵਾਸਤੇ ਆਏ ਵੀ ਕੀ ਕੀ ਗਵਰਨਮੈਂਟ ਨੇ ਕੀ ਕੀ ਅਰੇਂਜਮੈਂਟ ਕੀਤੇ ਹੋਏ ਆ, ਕਿਸ ਤਰ੍ਹਾਂ ਦੇ ਹੈ, ਪਬਲਿਕ ਦੇ ਰਿਐਕਸ਼ਨ ਕਿਸ ਤਰ੍ਹਾਂ, ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਨੂੰ ਬਹੁਤ ਵਧੀਆ ਲੱਗਿਆ।
ਜੀ ਜੀ ਜੀ, ਹਾਂਜੀ ਹਾਂਜੀ ਵਧੀਆ ਲੱਗਿਆ। ਤਾਂ srianandpursahib ਦੇ ਵਿੱਚ ਬਣੀ ਟੈਂਟ ਸਿਟੀ ਦੇ ਵਿੱਚ ਇਸ ਸਮੇਂ ਮੌਜੂਦ ਆ, ਜਿੱਥੇ ਆਮ ਲੋਕਾਂ ਦੇ ਲਈ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਹੈ ਤੇ ਉਸ ਦੇ ਨਾਲ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇੱਕ ਬਹੁਤ ਹੀ ਵੱਡਾ ਜਿਹੜਾ ਲੰਗਰ ਹਾਲ ਤਿਆਰ ਕੀਤਾ ਗਿਆ ਹੈ, ਜਿਹਦਾ ਨਾਮ ਦਿੱਤਾ ਗਿਆ ਚੱਕ ਨਾਨਕੀ ਟੈਂਟ ਸਿਟੀ। ਤੇ ਇਹ ਅੰਦਰ ਇਹਦੇ ਹੈ ਲੰਗਰ ਹਾਲ, ਜਿਹੜਾ ਕਿ ਬਹੁਤ ਵੱਡਾ ਲੰਗਰ ਹਾਲ ਬਣਾਇਆ ਗਿਆ। ਤੁਸੀਂ ਉੱਤੇ ਲਿਖਿਆ ਹੋਇਆ ਦੇਖ ਸਕਦੇ ਹੋ ਲੰਗਰ ਹਾਲ, ਜਿੱਥੇ ਸੰਤਾਂ ਦੀ ਤਸਵੀਰ ਲੱਗੀ ਹੋਈ ਹੈ, ਜਿਨ੍ਹਾਂ ਨੇ ਲਿਖਿਆ ਹੋਇਆ ਵਾ ਜਥੇਦਾਰ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ। ਉਹ ਇਹਨਾਂ ਦੇ ਇਹ ਸਾਰੀ ਚੀਜ਼ ਜਿਹੜੀ ਹੈ ਉਹ ਕਰਵਾ ਰਹੇ ਨੇ। ਤੇ ਆਓ ਤੁਹਾਨੂੰ ਥੋੜਾ ਜਿਹਾ ਅੰਦਰ ਤੱਕ ਲੈ ਕੇ ਚੱਲਦੇ ਹਾਂ ਕਿ ਕਿੰਨਾ ਵੱਡਾ ਜਿਹੜਾ ਅਰੇਂਜਮੈਂਟ ਹੈਗਾ ਵਾ ਉਹ ਕੀਤਾ ਗਿਆ ਹੈ, ਜਿਸ ਦੇ ਨਾਲ ਕਿ ਆਮ ਲੋਕਾਂ ਨੂੰ ਜਿਹੜੇ ਇੱਥੇ ਆ ਕੇ ਰਹਿ ਰਹੇ ਨੇ, ਇਸ ਸਮਾਗਮ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਲੰਗਰ ਦਾ ਅਰੇਂਜਮੈਂਟ ਆ ਉਹ ਇੱਥੇ ਕੀਤਾ ਗਿਆ। ਇੱਕ ਸਮੇਂ ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਖੁੱਲੀ ਜਗ੍ਹਾ ਹੈ ਕਿ ਕਿੰਨੇ ਲੋਕ ਇੱਥੇ ਬੈਠ ਕੇ ਸੰਗਤ ਆ ਜਿਹੜੀ ਉਹ ਪ੍ਰਸ਼ਾਦਾ ਛਕ ਸਕਦੀ ਹੈ। ਸਾਡੇ ਨਾਲ ਇੱਥੇ ਬਾਬਾ ਜੀ ਵੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਦਾ ਅਰੇਂਜਮੈਂਟ ਇੱਥੇ ਕੀਤਾ ਗਿਆ ਹੈ ਤੇ ਕਿੰਨੇ ਲੱਗਦਾ ਕਿ ਕਿੰਨੇ ਕੁ ਲੋਕ ਸੰਗਤ ਇੱਥੇ ਬੈਠ ਕੇ ਇੱਕ ਟਾਈਮ 'ਚ ਲੰਗਰ ਛਕ ਸਕਦੀ ਹੈ?
ਸੰਗਤ ਘੱਟ ਤੋਂ ਘੱਟ ਵੀ ਜ਼ਿਆਦਾ ਤੋਂ ਜ਼ਿਆਦਾ 2-3 ਹਜ਼ਾਰ ਸੰਗਤ ਬਹਿ ਕੇ ਪ੍ਰਸ਼ਾਦਾ ਛਕ ਸਕਦੀ ਹੈ।
ਜੀ, ਤੇ ਇਹ ਲੰਗਰ ਜਿਹੜਾ ਆਪਣਾ ਇੱਥੇ ਚੱਲ ਰਿਹਾ 24 ਘੰਟੇ ਚੱਲ ਰਿਹਾ ਲੰਗਰ?
ਹਾਂਜੀ, 24 ਘੰਟੇ ਚੱਲ ਸੋ ਚੱਲ ਜੀ।
ਤੇ ਕਿਹੜੇ ਬਾਬਾ ਜੀ ਵੱਲੋਂ ਲੰਗਰ ਲਗਾਇਆ ਗਿਆ?
ਇਹ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਕਾਰ ਸੇਵਾ ਭੂਰੀ ਵਾਲੇ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਵੱਲੋਂ ਸੇਵਾ ਚਾਲੂ ਹੈ ਜੀ।
ਜੀ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਇੰਨਾ ਵੱਡਾ ਟੈਂਟ ਸਿਟੀ ਸਰਕਾਰ ਨੇ ਬਣਾਈ ਹੈ, ਕਿੰਨੀ ਮਿਹਨਤ ਲੱਗੀ ਇੱਥੇ ਤੇ ਕਿੰਨੀ ਵਧੀਆ ਸੋਚ?
ਹਾਂਜੀ ਹਾਂਜੀ, ਬਹੁਤ ਵਧੀਆ ਸੋਚ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਿਹਾੜੇ ਸਮਰਪਿਤ, ਯਾਨੀ ਕਿ ਉਹਨਾਂ ਦੇ ਗੌਰਮੈਂਟ ਦੇ ਸਹਿਯੋਗ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸਾਰਾ ਕਾਰੋਬਾਰ ਚੱਲ ਰਿਹਾ ਜੀ, ਉਹਨਾਂ ਦੀ ਸੇਵਾ ਚੱਲ ਰਹੀ।
ਜੀ ਜੀ ਬਿਲਕੁਲ। ਸੋ ਤੁਸੀਂ ਸੁਣ ਰਹੇ ਸੀਗੇ ਬਾਬਾ ਜੀ, ਬਾਬਾ ਜੀ ਨੇ ਸਾਰੀ ਜਾਣਕਾਰੀ ਦਿੱਤੀ ਹੈ। ਇਹ ਤੁਸੀਂ ਪਿੱਛੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਲੰਗਰ ਹਾਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੰਗਰ ਹਾਲ ਕਿੰਨੇ ਵੱਡੇ ਲੈਵਲ ਦੇ ਉੱਤੇ ਲੰਗਰ ਹਾਲ ਜਿਹੜਾ ਹੈ ਉਹ ਬਣਾਇਆ ਗਿਆ ਹੈ, ਜਿੱਥੇ ਹਰ ਇੱਕ ਚੀਜ਼ ਦੀ ਜਿਹੜੀ ਸੁਵਿਧਾ ਹੈ ਉਹ ਦਿੱਤੀ ਗਈ ਹੈ। ਸ਼ਰਧਾਲੂ ਇੱਥੇ ਸਾਡੇ ਨਾਲ ਪਹੁੰਚ ਰਹੇ। ਸੰਗਤ ਜੀ, ਭਾਜੀ ਕਿੱਥੋਂ ਆਏ ਜੇ?
ਅਸੀਂ ਆਏ ਮੋਹਾਲੀ ਤੋਂ ਜੀ।
ਮੋਹਾਲੀ ਤੋਂ। ਕਿੱਦਾਂ ਲੱਗ ਰਿਹਾ ਹੈ ਟੈਂਟ ਸਿਟੀ ਵੱਡੀ ਬਣਾਈ ਹੈ ਭਗਵੰਤ ਸਰਕਾਰ ਨੇ, ਏਡਾ ਵੱਡਾ ਉਪਰਾਲਾ ਕੀਤਾ, ਤੇ ਆਏ ਕਿੱਦਾਂ ਤੁਸੀਂ?
ਬਹੁਤ ਵਧੀਆ ਲੱਗ ਰਿਹਾ ਪ੍ਰੋਗਰਾਮ, ਬਹੁਤ ਵਧੀਆ ਪ੍ਰੋਗਰਾਮ ਹੈ ਜੀ। ਬਹੁਤ ਸਰਕਾਰ ਨੇ ਬਹੁਤ ਵਧੀਆ ਇੰਤਜ਼ਾਮ ਕਰਿਆ ਹੋਇਆ। ਅਸੀਂ ਤਾਂ ਆਪਣੀ ਗੱਡੀ 'ਚ ਆਏ ਉੱਥੋਂ ਤਾਂ।
ਅੱਛਾ, ਬੱਸਾਂ ਵੀ ਫ੍ਰੀ ਚੱਲ ਰਹੀਆਂ ਸੀਗੀਆਂ, ਪਤਾ ਤੁਹਾਨੂੰ?
ਮੋਹਾਲੀ ਦਾ ਵੀ, ਮੋਹਾਲੀ ਦਾ ਵੀ
ਹਾਂਜੀ, ਪੂਰੇ ਪੰਜਾਬ 'ਚੋਂ ਫ੍ਰੀ ਬੱਸਾਂ ਵੀ ਆ ਰਹੀਆਂ ਸੀਗੀਆਂ, ਭਗਵੰਤ ਸਰਕਾਰ ਨੇ ਚਲਾਈਆਂ ਸੀ।
ਨਹੀਂ, ਉਹ ਨਹੀਂ ਸੀਗਾ ਪਤਾ ਸਾਨੂੰ। ਅਸੀਂ ਤਾਂ ਆਪਣੀ ਗੱਡੀ ਲੈ ਕੇ ਆਏ ਹਾਂ। ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ ਜੀ, ਬਹੁਤ ਵਧੀਆ ਜੀ।
ਅਰੇਂਜਮੈਂਟ ਤੁਹਾਨੂੰ ਕਿੱਦਾਂ ਲੱਗਿਆ? ਠੀਕ ਹੈ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਅਰੇਂਜਮੈਂਟ।
350 ਸਾਲਾ ਸ਼ਹੀਦੀ ਦਿਹਾੜੇ ਤੇ ਵੱਡਾ
ਸਰਕਾਰ ਨੇ ਵਧੀਆ ਅਰੇਂਜਮੈਂਟ ਕੀਤਾ ਹੋਇਆ
ਹਾਂਜੀ
ਉਪਰਾਲਾ।
ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਸੋ ਤੁਸੀਂ ਸੁਣ ਰਹੇ ਹੋ ਜੀ।
ਅਸੀਂ ਵੀ ਦੇਖਣ ਆਏ ਹਾਂ ਟੈਂਟ ਕਿਵੇਂ ਲੱਗੇ ਹੋਏ ਆ, ਕੀ ਪ੍ਰੋਗਰਾਮ ਹੈ ਇੱਥੇ।
ਜੀ
ਕਹਿੰਦੇ ਸੁਣਿਆ ਸੀ, ਕਹਿੰਦੇ ਬਹੁਤ ਵਧੀਆ ਟੈਂਟ ਲਾਏ ਹੋਏ ਆ।
ਜੀ ਜੀ, ਵਧੀਆ ਲੱਗ ਰਿਹਾ। ਹੁਣ ਪਹੁੰਚ ਚੁੱਕੇ ਹੋ ਤੁਸੀਂ ਟੈਂਟ ਸਿਟੀ ਦੇ ਵਿੱਚ ਹੀ ਇਸ ਸਮੇਂ?
ਹਾਂ, ਟੈਂਟ ਆਏ ਆ ਅਸੀਂ ਤੇ। ਹਾਂਜੀ, ਬਹੁਤ ਟੈਂਟ ਸਿਟੀ 'ਚ ਆਏ ਹਾਂ ਅਸੀਂ ਘੁੰਮਣ ਵਾਸਤੇ, ਦੇਖਣ ਵਾਸਤੇ ਆਏ ਵੀ ਕੀ ਕੀ ਗਵਰਨਮੈਂਟ ਨੇ ਕੀ ਕੀ ਅਰੇਂਜਮੈਂਟ ਕੀਤੇ ਹੋਏ ਆ, ਕਿਸ ਤਰ੍ਹਾਂ ਦੇ ਹੈ।
ਜੀ ਜੀ ਜੀ
ਪਬਲਿਕ ਦੇ ਰਿਐਕਸ਼ਨ ਕਿਸ ਤਰ੍ਹਾਂ, ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਸਾਨੂੰ ਬਹੁਤ ਵਧੀਆ ਲੱਗਿਆ,
ਹਾਂਜੀ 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 ਵਧੀਆ ਲੱਗਿਆ ਜੀ।
ਬੜੀ ਵਧੀਆ ਯਾਤਰਾ ਹੈ ਜੀ।
ਬਹੁਤ ਵਧੀਆ ਲੱਗਿਆ ਜੀ।
ਅਸੀਂ ਜੰਮੂ ਚੋਂ ਆਏ ਹਾਂ, ਜੰਮੂ ਕਸ਼ਮੀਰ ਚੋਂ।
ਅੱਛਾ ਜੀ, ਜੰਮੂ ਕਸ਼ਮੀਰ ਤੋਂ ਆਏ ਹੋ।
ਹਾਂਜੀ, ਭਗਵੰਤ ਜੀ ਦੀ ਵਜ੍ਹਾ ਨਾਲ ਸਾਨੂੰ ਯਾਤਰਾ ਕਰਨ ਦਾ ਮੌਕਾ ਮਿਲਿਆ ਹੈ।
ਅੱਛਾ ਜੀ, ਕਿੱਦਾਂ ਆਏ, ਬੱਸ ਤੇ ਆਏ?
ਹਰ ਚੀਜ਼ ਦੀ ਬੱਸ ਤੇ ਆਏ ਹਾਂ ਜੀ।
ਫ੍ਰੀ ਆਏ ਬੱਸੇ?
ਹਾਂਜੀ, ਫ੍ਰੀ ਸੇਵਾ, ਕੋਈ ਚੀਜ਼ ਦੀ ਕਮੀ ਪੇਸ਼ੀ ਨਹੀਂ ਸੀ।
ਜੀ।
ਹਰ ਜਗ੍ਹਾ ਫੈਸਿਲਿਟੀ ਉਹਨਾਂ ਨੇ ਬਰਾਬਰ ਰੱਖੀ ਦੀ ਹੈ।
ਤੇ ਰਹਿਣ ਸਹਿਣ ਦਾ ਕਿੱਥੇ?
ਰਹਿਣ ਬੜਾ ਵਧੀਆ ਜੀ, ਇਹ ਟੈਂਟ ਤੇ ਹਨ ਅਸੀਂ, ਬਹੁਤ ਵਧੀਆ ਜੀ, ਬੜੀ ਵਧੀਆ, ਕੋਈ ਚੀਜ਼ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ।
ਅੱਛਾ ਜੀ, ਟੈਂਟ 'ਚ ਹੀ ਰਹਿ ਰਹੇ ਹੋ ਤੁਸੀਂ? ਜੀ
Bhagwant Mann ਜੀ ਨੂੰ ਸਾਡੀ ਤਰਫੋਂ ਬੜਾ ਬੜਾ ਸ਼ੁਕਰੀਆ ਜੀ।
ਜੀ ਜੀ ਜੀ, ਸ਼ੁਕਰੀਆ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਲਗਾਤਾਰ ਅਸੀਂ ਤੁਹਾਨੂੰ ਸੁਣਾ ਰਹੇ ਹਾਂ ਕਿ ਆਮ ਬੀਬੀਆਂ ਜਿਹੜੀਆਂ ਫ੍ਰੀ ਬੱਸਾਂ ਦੇ ਵਿੱਚ ਆਈਆਂ ਨੇ ਤੇ ਉਹ ਕਿੰਨਾ ਭਗਵੰਤ ਸਰਕਾਰ ਦਾ ਸ਼ੁਕਰੀਆ ਕਰ ਰਹੇ ਨੇ। ਤੇ ਤੁਸੀਂ ਵੇਖ ਸਕਦੇ ਹੋ ਸਾਰੇ ਸ਼ਰਧਾਲੂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਨਤਮਸਤਕ ਹੋ ਕੇ, ਆਪਣਾ ਗੁਰਦੁਆਰੇ ਸਾਹਿਬ ਤੋਂ ਨਤਮਸਤਕ ਹੋ ਕੇ ਫਿਰ ਵਾਪਸੀ ਇੱਥੇ ਪਹੁੰਚ ਰਹੀਆਂ ਨੇ।